ਅਮਰitsar ਦਿਹਾਤੀ ਏਰੀਆ ਦੇ ਵਿੱਚ ਸਰਗਰਮ ਹੈ ਤਾਂ ਉਹਨਾਂ ਤੇ ਅਸੀਂ ਕੜੀ ਕਾਰਵਾਈ ਕਰ ਰਿਹਾ ਹੈ ਤਾਂ ਉਹਦੇ ਤਹਿਤ ਕੱਲ ਦਿਨ ਦੇ ਵਿੱਚ ਕਰੀਬਨ 90 ਗ੍ਰਿਫਤਾਰੀਆਂ ਹੋਈਆਂ ਜਿਹੜੇ ਅਲੱਗ-ਅਲੱਗ ਜਿਹੜੇ ਗੈਂਗਸਟਰਸ ਦੇ ਐਸੋਸੀਏਟਸ ਹੈ ਜਾਂ ਇਹਦੇ ਵਿੱਚ ਦੂਜੇ ਹੋਰ ਜਿਹੜੇ ਹੀਨियस ਕੇਸਾਂ ਦੇ ਵਿੱਚ ਮਲਜ਼ਮ ਹੈ ਜਿਹੜੇ ਪ੍ਰੋਕਲੇਮਡ ਆਫੈਂਡਰਸ ਹੈ ਜਾਂ ਜਿਸ ਤਰ੍ਹਾਂ ਮਰਡਰ ਕੇਸਸ ਦੇ ਵਿੱਚ ਜਿਹੜੇ ਵਾਂਟਡ ਬੰਦੇ ਹੈ ਤਾਂ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਵਨ ਕੱਲ ਇਸ ਤਰ੍ਹਾਂ ਤੋਂ ੜੇ ਤੇ ਅੰਮਚੀ ਹੈਗਾ ਇੱਕ ਜਿਹੜਾ ਨਟੋਰੀਅਸ ਗੈਂਗਸਟਰ ਹੈਗਾ ਮਨੀ ਪ੍ਰਿੰਸ ਜਿਹੜਾ ਸਰਗਰਮ ਪੂਰੇ ਇਲਾਕੇ ਚ ਸੀਗਾ ਜਿਹਦੇ ਬਰ ਖਲਾਫ 302 307 ਦੇ ਮੁਕਦਮੇ ਅੰਮ੍ਰਿਤਸਰ ਤਰਨਤਾਰਨ ਕਪੂਰਥਲਾ ਬਟਾਲਾ ਹਰ ਪਾਸੇ ਉਹਦੇ ਤੇ ਦਰਸ਼ ਸੀਗੇ ਪੁਲਿਸ ਐਕਸਚੇਂਜ ਐਕਸਚੇਂਜ ਆਫ ਫਾਇਰ ਦੇ ਵਿੱਚ ਉਹਦੀ ਡੈਥ ਹੋਈ ਤਾਂ ਜਿਹੜਾ ਇਹ ਉਪਰਾਲਾ ਹੈ ਸਰਕਾਰ ਦਾ ਪੰਜਾਬ ਪੁਲਿਸ ਦਾ ਇਹਨੂੰ ਕੰਟੀਨਿਊ ਕਰਦੇ ਹੋਏ ਅੱਜ ਵੀ ਅਸੀਂ ਕਰੀਬਨ 50 ਜਿਹੜੇ ਮਲਜ਼ਮ ਹੈ ਜਿਹੜੇ ਜਾਂ ਕਿਸੇ ਕਪੈਸਿਟੀ ਦੇ ਵਿੱਚ ਗੈਂਗਸਟਰਸ ਦੇ ਐਸੋਸੀਏਟਸ ਹੈਗੇ ਨੇ ਤਾਂ ਜਾਂ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਲੌਜਿਸਟਿਕਸ ਦਾ ਟੇਕ ਕੇਅਰ ਕਰਦੇ ਹੈ ਜਾਂ ਕਿਸੇ ਤਰ੍ਹਾਂ ਉਹਨਾਂ ਦਾ ਸਪੋਰਟ ਕਰਦੇ ਹੈਗੇ ਨੇ ਜਾਂ ਦੂਜੇ ਵੀ ਜਿਹੜੇ ਮਲਜ਼ਮ ਹੈਗੇ ਨੇ ਕੋਈ ਹੀਨियस ਕੇਸਾਂ ਦੇ ਵਿੱਚ ਹੈ ਤਾਂ ਉਹਨਾਂ ਨੂੰ ਅੱਜ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਇਹਦੇ ਵਿੱਚ ਅਸੀਂ ਸਾਰੇ ਵਚਨਬੰਦ ਹੈਗੇ ਨੇ ਕਿ ਆ ਜਿਹੜੀ ਮੁਹਿੰਮ ਹੈ ਸਰਕਾਰ ਦੀ ਤਾਂ ਉਹਦੇ ਵੱਲ ਸੀ ਪ੍ਰੋਪਰਲੀ ਸਾਰੀ ਜਿਹੜੀ ਟੀਮ ਹੈ ਅੰਮ੍ਰਿਤਸਰ ਰੂਰਲ ਦੀ ਸੀ ਕੰਮ ਕਰ ਰਹੀ ਨੇ ਤਾਂ ਵਿਲ ਮੇਕ ਸ਼ੋਰ ਇਹ ਜਿਹੜਾ ਮੈਨਸ ਆਫ ਗੈਂਗਸਟਰイズਮ ਹੈ ਇਥੇ ਪੰਜਾਬ ਦੇ ਵਿੱਚ ਜਾਂ ਮਾਝਾ ਏਰੀਆ ਦੇ ਵਿੱਚ ਦਿਸ ਐਂਡ ਸੂਨ ਜਿਸ ਤਰ੍ਹਾਂ ਡੀਜੀਪੀ ਸਾਹਿਬ ਵੱਲੋਂ ਕਹਿ ਗਿਆ ਸੀ ਕਿ ਖਾਸ ਕਰਕੇ ਅੰਮ੍ਰਿਤਸਰ ਬਿਆਸ ਦੀ ਤਰਨ ਤਰਨ ਐ ਏਰੀਆ ਕਾਫੀ ਜਿਹੜੇ ਨੇ ਉਹ ਸਰਗਰਮ ਨਹੀਂ ਰਹਾ ਇਹਨਾਂ ਕਮਾਵਾ ਨਹੀਂ ਆਬਜ਼ਰਵੇਸ਼ਨ ਬਿਲਕੁਲ ਠੀਕ ਹੈ ਅ ਇਥੇ ਜਦੋਂ ਅਸੀਂ ਇਹਨੂੰ ਇਵੈਲੂਏਟ ਵੀ ਕਰ ਰਹੇ ਸੀਗੇ ਇਥੇ ਕਾਫੀ ਐਸੋਸੀਏਟਸ ਇਹਨਾਂ ਦੇ ਹੈਗੇ ਨੇ ਜਿਹੜੇ ਗੈਂਗਸਟਰਸ ਦੇ ਤਾਂ ਉਹਦੇ ਵਿੱਚ ਜਿਹੜੇ ਮੀਨ ਜਿਹੜੇ ਗੈਂਗਸਟਰਸ ਹੈਗੇ ਨੇ ਜਿਹੜੇ ਹੁਣ ਬਾਹਰ ਬੈਠੇ ਨੇ ਉਹਨਾਂ ਦੇ 35 ਜਿਹੜੇ ਅਸੀਂ ਐਸੋਸੀਏਟਸ ਕੱਲ ਗ੍ਰਿਫਤਾਰ ਕਰਦੇ ਤਾਂ ਇਹਨੂੰ ਫਰਦਰ ਅਸੀਂ ਪ੍ਰੋਪਰਲੀ ਤਰੀਕੇ ਨਾਲ ਥਰੂ ਟੈਕਨੀਕਲ ਮੀਨਸ ਥਰੂ ਹਿਊਮਨ ਐਂਡ ਅਸੀਂ ਹੋਰ ਵੀ ਬੰਦਿਆਂ ਤੇ ਉੱਤੇ ਲੱਗੇ ਹੈ ਤਾਂ ਪੁਆਇੰਟ ਇਜ਼ ਇਹ ਕਿ ਇਸ ਤਰ੍ਹਾਂ ਦੀ ਜਿਹੜੀ ਐਕਟੀਵਿਟੀਜ਼ ਹੈ ਬਾਹਰ ਬੈ ਕੇ ਇਥੇ ਵਾਰਦਾਤਾ ਕਰਾਉਂਦੇ ਦਿਸ ਵੋਂਟ ਬੀ ਅਲਾਉਡ ਐਂਡ ਦਿਸ ਕੈਨਾਟ ਕੰਟੀਨਿਊ ਨਹੀਂ ਅਲੱਗ-ਅਲੱਗ ਜਿਹੜਾ ਇੱਕ ਕੋਈ ਇਸ ਤਰ੍ਹਾਂ ਦਾ ਕੋਈ ਮੋਡਿਊਲ ਹੁੰਦਾ ਹੈ ਉਹਦੇ ਅਲੱਗ-ਅਲੱਗ ਹਿੱਸੇ ਹੁੰਦੇ ਹੈ ਕੋਈ ਵੀ ਕ੍ਰਾਈਮ ਹੁੰਦਾ ਹੈ ਕੋਈ ਇੱਕ ਮਾਸਟਰਮਾਈਂਡ ਹੁੰਦਾ ਹੈ ਕੋਈ ਕੁਝ ਬੰਦੇ ਜਿਹੜੇ ਲੌਜਿਸਟਿਕਸ ਪ੍ਰੋਵਾਈਡ ਕਰਦੇ ਹੈ ਕੁਝ ਇੱਕ ਸ਼ੂਟਿੰਗ ਮੋਡਿਊਲ ਹੁੰਦਾ ਹੈ ਤਾਂ ਸੋ ਕੁਝ ਇੱਕ ਫਾਈਨੈਂਸਿੰਗ ਮੋਡਿਊਲ ਹੁੰਦਾ ਹੈ ਸੋ ਆਪਸੇ ਇਹਨਾਂ ਨੂੰ ਇੱਕ ਦੂਜੇ ਦਾ ਪਤਾ ਵੀ ਨਹੀਂ ਹੁੰਦਾ ਇਟ ਆਪਰੇਟਸ ਲੇਅਰ ਵਾਈਜ਼ ਮੈਨਰ ਤਾਂ ਉਹਦੇ ਵਿੱਚ ਇਸ ਤਰ੍ਹਾਂ ਦੇ ਇਹਨਾਂ ਦੇ ਕਿਸੇ ਦਾ ਕਿਸੇ ਨਾ ਕਿਸੇ ਕਪੈਸਿਟੀ ਦੇ ਵਿੱਚ ਕੋਈ ਨਾ ਕੋਈ ਰੋਲ ਸੀਗਾ ਸਾਡੀ ਜਿਹੜੀ ਇਨਵੈਸਟੀਗੇਸ਼ਨ ਪਿੱਛੇ ਹੋਈਆਂ ਸੀਗੀਆਂ ਉਹਦੇ ਵਿੱਚ ਇਹ ਫੀਚਰ ਹੋਏ ਸੀਗੇ ਤਾਂ ਕਰਕੇ ਫਿਰ ਐਸ ਪਰ ਲਾ ਇਹਨਾਂ ਦੀ ਜਿਹੜੀ ਗ੍ਰਿਫਤਾਰੀਆਂ ਹੋਈਆਂ ਨੇ ਨੈਕਸਟ ਵੀ ਨਹੀਂ ਗੈਂਗਸਟਰ ਕੰਨੀ ਗੈਂਗਸਟਰਸ ਹੁ ਤੀ ਜਿਹੜਾ ਪਰਟੀਕুলਰ ਗੈਂਗ ਨਾਲ ਗੱਲ ਕਰ ਸਕਦੇ ਨਹੀਂ ਇਥੇ ਤੁਹਾਨੂੰ ਪਤਾ ਹੀ ਹੈ ਕੁਝ ਸਰਗਰਮ ਗੈਂਗਸਟਰਸ ਹੈਗੇ ਨੇ ਛੋਟੇ ਛੇ ਗੈਂਗਸਟਰ ਜਿਹੜੇ ਬਾਹਰ ਬੈਠੇ ਨੇ ਤਾਂ ਉਹਨਾਂ ਦਾ ਨਾਮ ਲੈਣ ਦਾ ਕੋਈ ਫਾਇਦਾ ਹੈ ਨਹੀਂ ਬਟ ਸਮ ਹਾਉ ਦੇ ਵੇਰ ਐਫੀਲੀਏਟਿਡ ਵਿਦ ਦੋਸ ਪੀਪਲ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਉਹ ਜਿਹੜੀ ਸਰਾਫੀਆਂ ਦਾ ਜਾਲ ਚੱਲ ਰਿਹਾ ਉਹੀ ਲੋਕ ਚਲਾ ਰਹੇ ਸੀ ਜਿਹੜੇ ਇੱਥੇ ਬੈਠੇ ਜਿਹਨਾਂ ਨੂੰ ਨਹੀਂ ਇਹ ਬੜਾ ਮਿਕਸਡ ਹੋਇਆ ਹੈ ਕ੍ਰਾਈਮ ਤਾਂ ਇਹਦੇ ਵਿੱਚ ਜਿਹੜੇ ਕੁਝ ਗੈਂਗਸਟਰਸ ਬਾਹਰ ਹੈਗੇ ਨੇ ਤਾਂ ਐਕਸਟਰਸ਼ਨ ਦੀ ਕਾਲਸ ਉਹਨਾਂ ਵੱਲੋਂ ਵੀ ਆਈਆਂ ਹੈਗੀਆਂ ਕੁਛ ਅਸੀਂ ਲੋਕਲੀ ਵੇਖ ਲਿਆ ਕਿ ਕੁਛ ਮਨ ਲੋਕਲ ਜਿਹੜੇ ਬੈਠੇ ਬੰਦੇ ਹੈ ਉਹ ਵਰਚੁਅਲ ਨੰਬਰਸ ਦਾ ਪ੍ਰਯੋਗ ਕਰਕੇ ਇਸਤੇਮਾਲ ਕਰਕੇ ਉਹ ਵੀ ਇਸ ਤਰ੍ਹਾਂ ਦੀ ਕਾਲਸ ਕਰਦੇ ਵਿੱਚ ਐਕਚੁਅਲੀ ਆਰ ਫੇਕ ਕਾਲਸ ਤਾਂ ਉਹਨਾਂ ਦਾ ਵੀ ਅਸੀਂ ਕਾਫੀ ਵਾਰੀ ਪਰਦਾ ਫਾਸ਼ ਕਰ ਲਿਆ ਇਨ ਫੈਕਟ ਵਾਈਲ ਆਮ ਟਾਕਿੰਗ ਟੂ ਯੂ ਤਾਂ ਅੱਜ ਸਵੇਰੇ ਵੀ ਇੱਕ ਬੰਦਾ ਫੜਿਆ ਗਿਆ ਤਾਂ ਉਹ ਫਿਰੋਤੀ ਮੰਗਰਾ ਸੀਗਾ ਹੀ ਹੈਜ਼ ਬੀਨ ਅਪ੍ਰੀਹੈਂਡਡ ਉਹਦੇ ਵਿੱਚ ਅਸੀਂ ਇੱਕ ਯੂਈ ਬੇਸਡ ਜਿਹੜਾ ਬੰਦਾ ਹੈ ਨਾਟ ਮਤਲਬ ਇੱਕ ਕ੍ਰਿਮੀਨਲ ਰਿਕਾਰਡ ਉਹਦਾ ਕੋਈ ਜ਼ਿਆਦਾ ਹੈ ਨਹੀਂ ਬਟ ਉਹਨੇ ਕੋਲਾ ਵਾਲਾ ਕਿਤਿਆਂ ਸੀਗੀਆਂ ਤਾਂ ਥੱਲੇ ਜਿਹੜਾ ਗਰਾਊਂਡ ਲੈਵਲ ਤੇ ਉਹਨੇ ਇੱਕ ਬੰਦਾ ਪੀਜਿਆ ਸੀਗਾ ਉਹ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਤਾਂ ਕੋਈ ਸਟੈਬਲਿਸ਼ਡ ਨੇਮ ਜਾਂ ਗੈਂਗਸਟਰ ਉਹਦੇ ਪਿੱਛੇ ਨਹੀਂ ਹੈ। ਤੋਂ ਇਸ ਤਰ੍ਹਾਂ ਦੀ ਬਥੇਰੀਆਂ ਫੇਕ ਕਾਲਸ ਵੀ ਆndੀਆਂ ਹੈ। ਤਾਂ ਇਹਦੇ ਵਾਪਸ ਮਾਨਯੋਗ ਡੀਜੀ ਸਾਹਿਬ ਨੇ ਸਪੈਸ਼ਲ ਇੱਕ ਹੈਲਪਲਾਈਨ ਨੰਬਰ ਵੀ ਇਸ਼ੂ ਕਰਤਾ ਕਿ ਕਿਸੇ ਨੂੰ ਕੋਈ 108ਨ ਕਾਲ ਆਂਦੀ ਹੈ ਤਾਂ ਡਰਨ ਦੀ ਕੋਈ ਲੋੜ ਨਹੀਂ ਹੈ। ਪਲੀਜ਼ ਅਪਰੋਚ ਦ ਨੀਅਰੈਸਟ ਪੁਲਿਸ ਸਟੇਸ਼ਨ ਜਾਂ ਕਨਸਰਨ ਜਿਹੜਾ ਡਿਸਟ੍ਰਿਕਟ ਪੁਲਿਸ ਹੈਡ ਹੈ ਤਾਂ ਉੱਥੇ ਤੁਸੀਂ ਆਪਣੀ ਸ਼ਿਕਾਇਤ ਦਰਜ ਕਰ ਸਕਦੇ ਹੋ ਐਫਆਈਆਰ ਦਰਜ ਹੋਗਾ ਨਾਲ ਦੇ ਨਾਲ ਟੈਕਨੀਕਲੀ ਐਂਡ ਥਰੂ ਅਦਰ ਮੀਨਸ ਉਹ ਸਾਨੂੰ ਪਤਾ ਵੀ ਲੱਗਦਾ ਹੈ ਐਂਡ ਉਹਦੇ ਵਿੱਚ ਵੀ ਗ੍ਰਿਫਤਾਰੀਆਂ ਵੀ ਹੁੰਦੀਆਂ ਸਰ ਰਿਕਵਰੀ ਹੁੰਨ ਸਰ ਕੀ ਰਿਕਵਰੀ ਕਿੰਨੀ ਹੋਈ ਰਿਕਵਰੀਆਂ ਅਸੀਂ ਹਜੇ ਵੀ ਉਹ ਚੈੱਕ ਕਰ ਰਹੇ ਹਾਂ ਬਟ ਫਿਊ ਵੈਪਨਸ ਹੈਵ ਬੀਨ ਰਿਕਵਰਡ ਜਿਹੜੀ ਮੈਨੂੰ ਪ੍ਰੀਲਿਮਿਨਰੀ ਜਿਹੜੀ ਇਨਫੋਰਮੇਸ਼ਨ ਹੈਗੀ ਸੋ ਵਾਂਸ ਥਿਸ ਕਨਕਲੂਡਸ ਉਸ ਤੋਂ ਬਾਅਦ ਆਪਾਂ ਸਾਰਾ ਜਿਹੜਾ ਵੇਰਵਾ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ ਗ੍ਰਿਫਤਾਰੀਆਂ ਬਿਲਕੁਲ ਵੱਧ ਸਕਦੀਆਂ ਹਨ ਅ ਇਨਫੈਕਟ ਇਵਨ ਨਾਓ ਸਾਡੇ ਜਿਹੜੇ ਲੋਡਿੰਗ ਦਾ ਮੁਲਜ਼ਮ ਹੈਗੇ ਨੇ ਤਾਂ ਰੀਡਿੰਗ ਪਾਰਟੀ ਸਾਡੇ ਵੀ ਰੇਡਾਂ ਕਰ ਰਹੀਆਂ ਹਨ ਉਹਨਾਂ ਤੇ ਉੱਤੇ ਤਾਂ ਸੋ ਫਾਰ ਅੱਜ ਦੇ ਦਿਨ ਵੀ ਕਰੀਬਨ 50 ਲੋਕਾਂ ਦੀ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਕਿ ਇਹ ਜਿਹੜਾ ਨੈਟਵਰਕ ਬਸ ਛੋਟੇਗਾ ਕਿ ਬਹੁਤ ਵੱਡੇ ਲੈਵਲ ਦੀ ਗੱਲ ਕਰ ਰਹੇ ਨਹੀਂ ਬਿਲਕੁਲ ਤੁਸੀਂ ਜਿਹੜਾ ਦੇਖ ਰਹੇ ਹੋ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਅਲ ਨੈਟਵਰਕ ਦੇ ਵਿੱਚ ਜਿਹੜੇ ਇਹਨਾਂ ਦੇ ਬੰਦੇ ਹੈ ਸਪੋਰਟਰ ਹੈ ਤਾਂ ਉਹਨਾਂ ਤੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਇਟਸ ਅ ਬਿਗ ਮਤਲਬ ਬਲੂ ਔਨ ਦਾ ਨੈਟਵਰਕ ਤਾਂ ਇਹਦੇ ਨਾਲ ਡੀਸਟੈਬਲਾਈਜ਼ ਵੀ ਹੋ ਜਾਂਦਾ ਹੈ ਜਾਂ ਇੱਕ ਜਿਹੜਾ ਸਿਸਟਮ ਦੇ ਤਰੀਕੇ ਤੇ ਕਰਦੇ ਹੋਏ ਕੰਮ ਕਰਦੇ ਹੈ ਤਾਂ ਡੈਫੀਨਿਟਲੀ ਟੁੱਟ ਜੂਗਾ ਐਂਡ ਅਸੀਂ ਅੱਗੇ ਵੀ ਵਿਲ ਬੀ ਵੈਰੀ ਕਾਸ਼ਸ ਕਿ ਇਹ ਫਿਰ ਵਾਪਸ ਨਾ ਹੋ ਗਰੇ ਅਰੇ ਇਤਨੀ ਦਸਤਾਰੀਆਂ ਦਿਹਾਤੀ ਅੰਮ੍ਰਿਤ ਕਰਨ ਉਹਨਾਂ ਨੂੰ ਕੁਝ ਨਹੀਂ ਪਿਆ ਕਿ ਉਹ ਰੋਈ ਬਸ